ਪੰਜਾਬ ਦੇ ਸਭ ਤੋਂ ਮਹਿੰਗੇ ਲੁਧਿਆਣੇ ਦੇ ਲਾਡੋਵਾਲ ਟੋਲ ਪਲਾਜ਼ਾ ਤੇ ਇੱਕ ਵਾਰ ਫਿਰ ਟੋਲ ਪਲਾਜ਼ਾ ਵੱਲੋਂ 5% ਆਪਣੇ ਰੇਟਾਂ 'ਚ ਵਾਧਾ ਕਰ ਦਿੱਤਾ ਗਿਆ। ਇਹ 1 ਅਪ੍ਰੈਲ ਤੋਂ ਲਾਗੂ ਹੋਣ ਜਾ ਰਿਹਾ ਹੈ। ਇਸ ਫੈਸਲੇ ਤੇ ਆਮ ਲੋਕਾਂ ਦਾ ਕਹਿਣਾ ਹੈ ਕਿ ਟੋਲ ਪਲਾਜ਼ੇ ਦੇ ਰੇਟ ਪਹਿਲਾਂ ਹੀ ਬਹੁਤ ਜ਼ਿਆਦਾ ਨੇ ਤੇ ਇੱਕ ਵਾਰ ਫਿਰ ਰੇਟਾਂ 'ਚ ਵਾਧਾ ਕਰਨਾ ਉਹਨਾਂ ਦੀ ਜੇਬ ਤੇ ਭਾਰ ਪਾਉਣਾ ਹੈ। ਉਹਨਾਂ ਦਾ ਕਹਿਣਾ ਹੈ ਕਿ ਇੰਨਾ ਜ਼ਿਆਦਾ ਟੋਲ ਲਿਆ ਜਾਂਦਾ ਹੈ, ਪਰ ਫਿਰ ਵੀ ਉਸ ਤਰ੍ਹਾਂ ਦੀਆਂ ਸਹੂਲਤਾਵਾਂ ਹਾਈਵੇ ਤੇ ਨਹੀਂ ਮਿਲਦੀਆਂ ਤੇ ਕਈ ਵਾਰ ਟੋਲ ਪਲਾਜ਼ੇ ਤੇ ਕਾਫੀ ਸਮੇਂ ਤੱਕ ਉਹਨਾਂ ਨੂੰ ਇੰਤਜ਼ਾਰ ਕਰਨਾ ਪੈਂਦਾ ਹੈ। ਉੱਥੇ ਹੀ ਦੂਸਰੇ ਪਾਸੇ ਟੋਲ ਮੈਨੇਜਰ ਵਿਪਨ ਰਾਏ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਜਿਸ ਤਰ੍ਹਾਂ NHAI ਵੱਲੋਂ ਰੇਟਾਂ 'ਚ ਵਾਧਾ ਕੀਤਾ ਜਾਂਦਾ ਹੈ, ਉਸੇ ਤਰੀਕੇ ਨਾਲ ਉਹਨਾਂ ਵੱਲੋਂ ਵੀ ਰੇਟ ਵਧਾਏ ਜਾਂਦੇ ਨੇ। ਉਹਨਾਂ ਨੇ ਦੱਸਿਆ ਕਿ ਕਿਸੇ ਤਰੀਕੇ ਨਾਲ 10 ਤੋਂ 15 ਰੁਪਏ ਟੋਲ ਦੇ ਰੇਟਾਂ 'ਚ ਵਾਧਾ ਹੋਵੇਗਾ ਤੇ NHAI ਦੀ ਗਾਈਡਲਾਈਨ ਮੁਤਾਬਕ ਹਰ ਤਰ੍ਹਾਂ ਦੀ ਸਹੂਲਤ ਟੋਲ ਤੋਂ ਨਿਕਲਣ ਵਾਲਿਆਂ ਨੂੰ ਦਿੱਤੀ ਜਾਂਦੀ ਹੈ।
ਭਾਈ, ਕੀ ਨਾਮ ਹੈ ਜੀ?
ਸੰਦੀਪ ਕਪੂਰ।
ਕਿਵੇਂ ਦੇਖਦੇ ਹੋ ਭਾਜੀ, ਰੇਟਾਂ ਦੇ ਵਿੱਚ 1 ਅਪ੍ਰੈਲ ਤੋਂ ਫਿਰ ਵਾਧਾ ਹੋਣ ਜਾ ਰਿਹਾ, 5% ਰੇਟ ਵਧਣ ਜਾ ਰਹੇ ਨੇ?
ਭਾਜੀ, ਰੇਟਾਂ ਕਰਕੇ ਤਾਂ ਇੱਥੇ ਸਮਝ ਲਓ ਤੁਸੀਂ ਬਹੁਤ ਹੀ ਅੱਤ ਚੱਕੀ ਹੋਈ ਇਹਨਾਂ ਲੋਕਾਂ ਨੇ, ਔਰ ਮੇਰੇ ਹਿਸਾਬ ਨਾਲ ਤਾਂ ਇਹ ਬਿਲਕੁਲ ਬੰਦ ਹੀ ਹੋਣਾ ਚਾਹੀਦਾ ਜੀ। ਆਵਾਜਾਈ ਦਾ ਤਾਂ ਬਹੁਤ ਇੱਥੇ ਲਾਂਘਾ ਆ, ਸਭ ਤੋਂ ਵੱਡਾ ਟੋਲ ਟੈਕਸ ਹੀ ਇਹ ਆ, ਠੀਕ ਹੈ ਨਾ ਜੀ? ਔਰ ਇਹਨਾਂ ਨੂੰ ਬਹੁਤ ਆਮਦਨ ਆ ਇੱਥੋਂ, ਔਰ ਜੋ ਕਿ ਇਹਨਾਂ ਦੀ ਬੰਦ ਹੋਣੀ ਚਾਹੀਦੀ ਆ। ਮੇਰੇ ਵੱਲੋਂ ਸਰਕਾਰ ਨੂੰ ਇੱਕ ਬੇਨਤੀ ਆ ਕਿ ਇਹਦੇ ਤੇ ਨੱਥ ਪਾਈ ਜਾਵੇ।
ਚਲ ਹੁਣ 5% ਜਿਹੜਾ ਰੇਟਾਂ 'ਚ ਵਾਧਾ, ਚ ਡੇਲੀ ਪਾਸ ਗੱਲ ਕੀਤੀ ਜਾਵੇ ਮੰਥਲੀ ਪਾਸਾਂ ਦੀ, ਉਹਦੇ 'ਚ ਵੀ 10 10 10 ਰੁਪਏ ਵਧੇ ਆ, ਜਿਵੇਂ 340 ਸੀ 300।
ਭਾਈ, ਉਹ ਤਾਂ ਆਮ ਬੰਦੇ ਤੇ ਪ੍ਰੈਸ਼ਰ ਪੈਣਾ ਹੀ ਪੈਣਾ ਜੀ। ਹੁਣ ਜੇ Bhagwant Mann ਜੀ, ਠੀਕ ਹੈ ਜੀ, ਕੇਜਰੀਵਾਲ ਜੀ ਤੇ ਇੰਨਾ ਖਰਚਾ ਕਰ ਰਹੇ ਨੇ, ਉਹਨਾਂ ਨੂੰ ਇੱਥੇ ਜ਼ੈਡ ਸਿਕਿਉਰਿਟੀ ਦੇ ਰਹੇ, ਜੋ ਵੀ ਆ, ਖਰਚਾ ਤਾਂ ਉਹਨਾਂ ਨੂੰ ਪੈਣਾ ਹੀ ਪੈਣਾ ਨਾ ਜੀ।
ਸਰ, ਕੀ ਕਹਿਣਾ ਚਾਹੋਗੇ? ਕੀ ਨਾਮ ਹੈ ਸਰ ਤੁਹਾਡਾ ਤੇ ਕਿਹੜੇ ਜਿਹੜੇ ਰੇਟ ਦੇ ਵਿੱਚ ਵਾਧਾ ਹੋ ਰਿਹਾ, ਕਦੋਂ ਤੋਂ ਹੋ ਰਿਹਾ, ਕਿੰਨੇ ਪਰਸੈਂਟ ਹੋ ਰਿਹਾ ਜੀ?
Vipin Kumar Rai, Ladowal toll plaza, plaza manager, Ranchhod infra developers private limited की तरफ से। National highway authority of India की गाइडलाइन के हिसाब से 1 अप्रैल से रेट इंक्रीज हुए हैं, 5% रेट इंक्रीज हुए हैं, जो ऑल इंडिया लेवल पे है। सिर्फ लाडोवाल टोल प्लाजा पे नहीं, ऑल इंडिया लेवल पे जितने भी टोल प्लाजा हैं नेशनल हाईवे के, सब पे रेट बढ़ाए गए हैं।
Thank you ਜੀ।